ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰਾ ਪੱਲਾ ਨਹੀਂਓ ਛੱਡਣਾ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੇਰੀ ਰੱਖਿਓ ਗਰੀਬ ਨਿਵਾਜ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਦੁਨੀਆ ਦੇ ਲੱਖ ਆਸਰੇ, ਮੇਰਾ ਇੱਕ ਤੂੰ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਦੁਨੀਆ ਦੇ ਲੱਖ ਆਸਰੇ, ਮੇਰਾ ਇੱਕ ਤੂੰ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਈ ਮੈਨੂੰ ਰੱਖ ਦਾਤਿਆ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰੇ ਬਿਨਾਂ ਰੁੱਲ ਜਾਵਾਂਗਾ, ਤੂੰ ਹੱਥ ਦੇ ਕੇ ਰੱਖ ਦਾਤਿਆ। ਸਾਰਾ ਜੱਗ ਛੱਡ ਜਾਵੇ, ਤੂੰ ਨਾ ਮੈਨੂੰ ਛੱਡੀਂ ਦਾਤਿਆ। ਸਾਰਾ ਜੱਗ ਛੱਡ ਜਾਵੇ, ਤੂੰ ਨਾ ਮੈਨੂੰ ਛੱਡੀਂ ਦਾਤਿਆ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। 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 ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰਾ ਪੱਲਾ ਨਹੀਂਓ ਛੱਡਣਾ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੇਰੀ ਰੱਖਿਓ ਗਰੀਬ ਨਿਵਾਜ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਦੁਨੀਆ ਦੇ ਲੱਖ ਆਸਰੇ, ਮੇਰਾ ਇੱਕ ਤੂੰ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਈ ਮੈਨੂੰ ਰੱਖ ਦਾਤਿਆ। ਦੁਨੀਆ ਦੇ ਲੱਖ ਆਸਰੇ, ਮੇਰਾ ਇੱਕ ਤੂੰ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਈ ਮੈਨੂੰ ਰੱਖ ਦਾਤਿਆ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰੇ ਬਿਨਾਂ ਰੁੱਲ ਜਾਵਾਂਗਾ, ਤੂੰ ਹੱਥ ਦੇ ਕੇ ਰੱਖ ਦਾਤਿਆ। ਸਾਰਾ ਜੱਗ ਛੱਡ ਜਾਵੇ, ਤੂੰ ਨਾ ਮੈਨੂੰ ਛੱਡੀ ਦਾਤਿਆ। ਸਾਰਾ ਜੱਗ ਛੱਡ ਜਾਵੇ, ਤੂੰ ਨਾ ਮੈਨੂੰ ਛੱਡੀ ਦਾਤਿਆ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰਾ ਪੱਲਾ ਨਹੀਂਓ ਛੱਡਣਾ।
ਮੈਂ ਤੇਰਾ ਪੱਲਾ ਨਹੀਂਓ ਛੱਡਣਾ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰਾ ਪੱਲਾ ਨਹੀਂਓ ਛੱਡਣਾ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੇਰੀ ਰੱਖਿਓ ਗਰੀਬ ਨਿਵਾਜ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਦੁਨੀਆ ਦੇ ਲੱਖ ਆਸਰੇ, ਮੇਰਾ ਇੱਕ ਤੂੰ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਦੁਨੀਆ ਦੇ ਲੱਖ ਆਸਰੇ, ਮੇਰਾ ਇੱਕ ਤੂੰ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰੇ ਬਿਨਾਂ ਰੁੱਲ ਜਾਵਾਂਗਾ, ਤੂੰ ਹੱਥ ਦੇ ਕੇ ਰੱਖ ਦਾਤਿਆ। ਸਾਰਾ ਜੱਗ ਛੱਡ ਜਾਵੇ, ਤੂੰ ਨਾ ਮੈਨੂੰ ਛੱਡੀ ਦਾਤਿਆ। ਸਾਰਾ ਜੱਗ ਛੱਡ ਜਾਵੇ, ਤੂੰ ਨਾ ਮੈਨੂੰ ਛੱਡੀ ਦਾਤਿਆ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। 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 ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੇਰੀ ਰੱਖਿਓ ਗਰੀਬ ਨਿਵਾਜ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਦੁਨੀਆ ਦੇ ਲੱਖ ਆਸਰੇ, ਮੇਰਾ ਇੱਕ ਤੂੰ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਦੁਨੀਆ ਦੇ ਲੱਖ ਆਸਰੇ, ਮੇਰਾ ਇੱਕ ਤੂੰ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਮੈਂ ਹੋਰ ਦਰ ਨਹੀਂਓ ਜਾਣਾ, ਤੂੰ ਹੀ ਮੈਨੂੰ ਰੱਖ ਦਾਤਿਆ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਮੈਂ ਤੇਰੇ ਬਿਨਾਂ ਰੁੱਲ ਜਾਵਾਂਗਾ, ਤੂੰ ਹੱਥ ਦੇ ਕੇ ਰੱਖ ਦਾਤਿਆ। ਸਾਰਾ ਜੱਗ ਛੱਡ ਜਾਵੇ, ਤੂੰ ਨਾ ਮੈਨੂੰ ਛੱਡੀ ਦਾਤਿਆ। ਸਾਰਾ ਜੱਗ ਛੱਡ ਜਾਵੇ, ਤੂੰ ਨਾ ਮੈਨੂੰ ਛੱਡੀ ਦਾਤਿਆ। ਜਿਵੇਂ ਰੱਖਣਾ ਤੂੰ ਰੱਖ ਦਾਤਿਆ, ਮੈਂ ਤੇਰਾ ਪੱਲਾ ਨਹੀਂਓ ਛੱਡਣਾ। ਧੰਨ ਬਾਬਾ ਦੀਪ ਸਿੰਘ ਜੀ, ਮੈਂ ਤੇਰਾ ਪੱਲਾ।